ਜ਼ਿਲ੍ਹਾ ਤਰਨਤਾਰਨ ਦੇ ਪੈਂਦੇ ਪਿੰਡ ਚੂਸਲੇਵੜ ਵਿਖੇ ਇਲਾਕਾ ਨਿਵਾਸੀ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਸਦਕਾ ਧੰਨ ਧੰਨ ਬਾਬਾ ਕਾਲਾ ਮਾਹਰ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ ਵਿੱਚ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਦੇਸ਼ ਦੇ ਪ੍ਰਸਿੱਧ ਰਾਗੀ, ਢਾਡੀ, ਕਵੀਸ਼ਰ ਜਥਿਆਂ ਨੇ ਸੰਗਤਾਂ ਨੂੰ ਗੁਰ ਇਤਿਹਾਸ ਤੋਂ ਜਾਣੂ ਕਰਵਾਇਆ। ਇਹ ਗੱਲ ਜ਼ਿਕਰਯੋਗ ਹੈ ਕਿ ਇਹ ਸਾਲਾਨਾ ਜੋੜ ਮੇਲਾ ਪਿੰਡ ਦੇ ਨੌਜਵਾਨ ਅਤੇ ਸਮੂਹ ਇਲਾਕਾ ਨਿਵਾਸੀ ਬੜੇ ਹੀ ਉਤਸ਼ਾਹ ਨਾਲ ਮਨਾਉਂਦੇ ਹਨ। ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਸੰਗਤਾਂ ਨੇ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ। ਮੇਲੇ ਵਿੱਚ ਪਹੁੰਚੇ ਸੰਤ ਮਹਾਂਪੁਰਸ਼ਾਂ ਨੂੰ ਸਮੂਹ ਪ੍ਰਬੰਧਕ ਕਮੇਟੀ ਨੇ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਪਾ ਕੇ ਸਨਮਾਨਿਤ ਕੀਤਾ। ਸੰਗਤ ਜੀ, ਆਓ ਦਿਖਾਉਂਦੇ ਹਾਂ ਤੁਹਾਨੂੰ ਇਸ ਮੇਲੇ ਦੀਆਂ ਕੁਝ ਲਾਈਵ ਤਸਵੀਰਾਂ। ਸੋ ਇਸ ਨਿਊ ਪੰਜਾਬ ਨਿਊਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਹਰ ਤਾਜ਼ਾ ਖਬਰ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਧੰਨਵਾਦ, ਮਿਹਰਬਾਨੀ।
ਓ ਪੀਪੀ ਦੁਸ਼ਮਣਾਂ ਦੀ ਸਾਡੇ ਰੱਜੇ ਨਹੀਂ ਹਥਿਆਰ। ਓ ਪੀਪੀ ਦੁਸ਼ਮਣਾਂ ਦੀ ਸਾਡੇ ਰੱਜੇ ਨਹੀਂ ਹਥਿਆਰ।
ਓ ਘੱਲੂਘਾਰੇ ਦੀ ਕਤਲੇਆਮ ਦਾ, ਓ ਘੱਲੂਘਾਰੇ ਦੀ ਕਤਲੇਆਮ ਦਾ ਅਜੇ ਤੇਰੇ ਸਿਰ ਤੇ ਭਾਰ। ਓ ਘੱਲੂਘਾਰੇ ਦੀ ਕਤਲੇਆਮ ਦਾ ਤੇਰੇ ਸਿਰ ਤੇ ਭਾਰ, ਦੀ ਕਤਲੇਆਮ ਦਾ ਤੇਰੇ ਸਿਰ ਤੇ ਭਾਰ ਹੋ।
ਘੱਲੂਘਾਰੇ ਦੇ ਕਤਲੇਆਮ ਦਾ ਤੇਰੇ ਸਿਰ ਤੇ ਭਾਰ। ਘੱਲੂਘਾਰੇ ਦੇ ਕਤਲੇਆਮ ਦਾ ਤੇਰੇ ਸਿਰ ਤੇ ਭਾਰ ਹੋ।
ਨਵੀਆਂ ਸਾਂਝਾਂ ਲੋੜਦਾ ਪਹਿਲਾਂ ਪਿਛਲਾ ਕਰਜ਼ ਉਤਾਰ। ਤੂੰ ਨਵੀਆਂ ਸਾਂਝਾਂ ਲੋੜਦਾ ਪਹਿਲਾਂ ਪਿਛਲਾ ਕਰਜ਼ ਉਤਾਰ ਹੋ।
ਆ ਤੂੰ ਨਵੀਆਂ ਸਾਂਝਾਂ ਲੋੜਦਾ। ਤੂੰ ਨਵੀਆਂ ਸਾਂਝਾਂ ਲੋੜਦਾ ਪਹਿਲਾਂ ਪਿਛਲਾ ਕਰਜ਼ ਉਤਾਰ। ਓ ਤੂੰ ਨਵੀਆਂ ਸਾਂਝਾਂ ਲੋੜਦਾ ਪਹਿਲਾਂ ਪਿਛਲਾ ਕਰਜ਼ ਉਤਾਰ।
ਓ ਤੇਰਾ ਡਾਂਗ ਕਿਲ੍ਹਾ ਸਰਹੰਦ ਦਾ, ਤੇਰਾ ਢਾਹ ਕੇ ਕਿਲਾ ਸਰਹੱਦ ਦਾ ਉਹ ਕਰਾਂ ਪੱਧਰ ਤਖਤ ਸਵਾਰੇ। ਤਾਂ ਤੇਰੀ ਸਾਡੀ ਸੁਲਾਹ ਨੂੰ ਪ੍ਰਵਾਨ ਕਰੂ ਕਰਤਾਰ।
ਤਾਂ ਤੇਰੀ ਸਾਡੀ ਸੁਲ੍ਹਾ ਨੂੰ ਪ੍ਰਵਾਨ ਕਰੂ ਕਰਤਾਰ, ਪ੍ਰਵਾਨ ਕਰੂ ਕਰਤਾਰ, ਪ੍ਰਵਾਨ ਕਰੂ ਕਰਤਾਰ। ਹੋ ਹੋ ਹੋ।
ਜੱਸਾ ਸਿੰਘ ਆਹਲੂਵਾਲੀਏ ਨੇ ਚਿੱਠੀ ਲਿਖੀ, ਜੈਨ ਖਾਂ ਤੂੰ ਸਾਡਾ ਪੈਂਤੀ ਹਜ਼ਾਰ ਮਾਰਿਆ, ਸੁਲ੍ਹਾ ਤੇਰੇ ਨਾਲ ਕੋਈ ਨਹੀਂ ਕਰਨੀ, ਪੈਂਤੀ ਹਜ਼ਾਰ ਸਿੱਖਾਂ ਦੇ ਡੁੱਲੇ ਖੂਨ ਦਾ ਬਦਲਾ ਲੈਣਾ ਹੈ। ਆ ਰਿਹਾ ਪ੍ਰਬੰਧ ਹੁੰਦਾ ਹੀ ਪ੍ਰਬੰਧ ਕਰ ਲਾ, ਬਚ ਹੁੰਦਾ ਹੀ ਤੇ ਬਚ ਜਾ। ਚਿੱਠੀ ਲਿਖ ਕੇ ਪਾ ਦਿੱਤੀ। ਜੈਨ ਖਾਨ ਦੇ ਕੋਲ ਚਿੱਠੀ ਪਹੁੰਚੀ ਤੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ। ਤੇਰਾਂ ਜਨਵਰੀ ਰਾਤ ਨੂੰ ਜਦੋਂ ਰਾਤ ਦੇ ਪੂਰੇ ਬਾਰਾਂ ਵੱਜ ਜਾਣਗੇ ਨਾ, ਤੇ ਜਦੋਂ ਚੌਦਾਂ ਜਨਵਰੀ ਦਾ ਚੜ੍ਹਾਅ ਹੋ ਗਿਆ, ਆਪਾਂ ਕਿਲੇ ਦੇ ਉੱਤੇ ਹਮਲਾ ਕਰ ਦੇਵਾਂਗੇ ਜੇ ਜੈਨ ਖਾਂ ਬਾਹਰ ਨਾ ਆਇਆ। ਪਰ ਮੈਂ ਕਹਿੰਦਾ ਵੀ ਪਹਿਲਾਂ ਜੈਨ ਖਾਂ ਆਵੇ, ਪਹਿਲ ਜੈਨ ਖਾਂ ਕਰੀਏ ਤੇ ਫਿਰ ਆਪਾਂ ਹਮਲਾ ਕਰੀਏ, ਆਪਾਂ ਪਹਿਲ ਨਾ ਕਰੀਏ। ਫਿਰ ਵੀ ਤੁਸੀਂ ਕਹਿੰਦੇ ਹੋ ਵੀ ਤੇਰਾਂ ਤਰੀਕ ਰਾਤ ਨੂੰ ਜਦੋਂ ਚੌਦਾਂ ਜਨਵਰੀ ਦਾ ਚੜ੍ਹਾਅ ਹੋ ਗਿਆ, ਪੂਰੇ ਬਾਰਾਂ ਵੱਜ ਗਏ ਤੇ ਆਪਾਂ ਕਿਲੇ ਉੱਤੇ ਹਮਲਾ ਕਰ ਦੇਣਾ ਜੇ ਜੈਨ ਖਾਂ ਕਿਲੇ ਤੋਂ ਬਾਹਰ ਨਾ ਆਇਆ। ਲਓ ਜੀ, ਸਿੰਘਾਂ ਨੇ ਚੌਦਾਂ ਜਨਵਰੀ ਪੱਕੀ ਕਰ ਲਈ, ਰਾਤ ਨੂੰ ਪੂਰੇ ਬਾਰਾਂ ਵਜੇ ਸਿੰਘਾਂ ਨੇ ਹਮਲਾ ਕਰਨਾ ਹੈ। ਉਧਰ ਦੂਸਰੇ ਪਾਸੇ ਤੱਕੋ, ਜੈਨ ਖਾਂ ਸੂਈਏ ਨੂੰ ਕੋਲ ਬੁਲਾਉਂਦਾ ਹੈ। ਸੂਈਏ ਨੂੰ ਕੋਲ ਬੁਲਾ ਕੇ ਤੇ ਜੈਨ ਖਾਂ ਪੁੱਛਦਾ ਵੀ ਸਿੰਘ ਕਰਦੇ ਕੀ ਆ? ਉਹਨਾਂ ਆਖਿਆ ਜੀ ਕਰਨਾ ਕੀ ਹੈ, ਜਦੋਂ ਦਿਨ ਹੁੰਦਾ ਨਾ ਸਾਰੇ ਸਿੰਘ ਜਾਗਦੇ ਰਹਿੰਦੇ, ਜਦੋਂ ਰਾਤ ਪੈ ਜਾਂਦੀ ਸਾਰੇ ਸੌਂ ਜਾਂਦੇ, ਰਾਤ ਨੂੰ ਇਹਨਾਂ ਦਾ ਇੱਕ ਵੀ ਬੰਦਾ ਨਹੀਂ ਜਾਗਦਾ। ਜੈਨ ਖਾਂ ਕਹਿੰਦਾ ਵੀ ਸੁੱਤੇ ਪਏ ਢਾਉਣੇ ਚਾਹੁੰਦਾ, ਸੁੱਤੇ ਪਿਆਂ ਦੇ ਉੱਤੇ ਹਮਲਾ ਕਰਨਾ ਚਾਹੁੰਦਾ ਹੈ, ਸੁੱਤੇ ਪਿਆਂ ਨੂੰ ਮਾਰਨਾ ਚਾਹੁੰਦਾ ਹੈ। ਉਹਨਾਂ ਆਖਿਆ ਜੀ ਤਰੀਕ, ਤੇ ਜੈਨ ਖਾਂ ਕਹਿਣ ਲੱਗਾ ਤੇਰਾਂ ਜਨਵਰੀ ਰਾਤ ਨੂੰ ਜਦੋਂ ਰਾਤ ਦੇ ਪੂਰੇ ਬਾਰਾਂ ਵੱਜ ਗਏ ਨਾ, ਚੌਦਾਂ ਜਨਵਰੀ ਦਾ ਚੜ੍ਹਾਅ ਹੋ ਗਿਆ ਤੇ ਆਪਾਂ ਸਿੱਖਾਂ ਦੇ ਸੁੱਤੇ ਪਿਆਂ ਦੇ ਉੱਤੇ ਹਮਲਾ ਕਰ ਦੇਣਾ। ਇਹਨੂੰ ਇਹ ਨਹੀਂ ਪਤਾ ਵੀ ਚੌਦਾਂ ਹੀ ਤੇ ਅਗਲੇ ਪਾਸੇ ਸਿੱਖ ਪੱਕੀ ਕਰਕੇ ਬੈਠੇ, ਚੌਦਾਂ ਨੂੰ ਤੇ ਸਿੱਖਾਂ ਨੇ ਸੌਣਾ ਹੀ ਨਹੀਂ, ਉਹਨਾਂ ਤੇਰੀ ਉਡੀਕ ਕਰਨੀ ਹੈ ਵੀ ਕਦੋਂ ਜੈਨ ਖਾਂ ਬਾਹਰ ਆਉਂਦਾ ਹੈ। ਜੈਨ ਖਾਂ ਦੀ ਕਿਸਮਤ ਮਾੜੀ ਵੀ ਜਿਹਦੀ ਤਰੀਕ ਸਿੰਘਾਂ ਨੇ ਪੱਕੀ ਕੀਤੀ ਉਹੀ ਜੈਨ ਖਾਂ ਪੱਕੀ ਕਰਕੇ ਬੈਠ ਗਿਆ। ਹੁਣ ਸਿੰਘ ਉਡੀਕ ਕਰਨ ਲੱਗੇ ਚੌਦਾਂ ਜਨਵਰੀ ਦੀ। ਮੁੱਕ ਦੀ ਗੱਲ ਤੇਰਾਂ ਜਨਵਰੀ ਆ ਗਈ, ਸ਼ਾਮਾਂ ਪਈਆਂ, ਸਿੰਘਾਂ ਨੇ ਬਾਣੀ ਪੜ੍ਹੀ, ਰਾਤ ਪੈ ਗਈ, ਰਾਤ ਦੇ ਪੂਰੇ ਬਾਰਾਂ ਵੱਜ ਕੇ ਤੇ ਚੌਦਾਂ ਜਨਵਰੀ ਦਾ ਚੜ੍ਹਾਅ ਹੋਇਆ। ਨਿਹੰਗ ਸਿੰਘ ਆ ਗਿਆ ਜੱਸਾ ਸਿੰਘ ਆਹਲੂਵਾਲੀਏ ਦੇ ਤੰਬੂ ਵਿੱਚ, ਕਹਿਣ ਲੱਗਾ ਪੰਥ ਜੀ, ਜਥੇਦਾਰ ਜੀ, ਚੌਦਾਂ ਜਨਵਰੀ ਦਾ ਚੜਾਅ ਹੋ ਗਿਆ, ਬਾਰਾਂ ਵੱਜ ਗਏ ਆ ਤੇ ਅਸੀਂ ਕਿਲੇ ਦੇ ਉੱਤੇ ਹਮਲਾ ਕਰਨ ਲੱਗੇ ਆ। ਜੈਨ ਖਾਂ ਕਿਲੇ ਤੋਂ ਬਾਹਰ ਨਹੀਂ ਆਇਆ ਤੇ ਜੱਸਾ ਸਿੰਘ ਆਹਲੂਵਾਲੀਆ ਕਹਿਣ ਲੱਗਾ, ਥੋੜਾ ਸਮਾਂ ਹੋਰ ਉਡੀਕ ਕਰ ਲਵੋ, ਪਤਾ ਨਹੀਂ ਮੇਰਾ ਮਨ ਇਸ ਗੱਲ ਤੇ ਕਿਉਂ ਟਿਕਿਆ ਹੋਇਆ ਵੀ ਜੈਨ ਖਾਂ ਜ਼ਰੂਰ ਬਾਹਰ ਆਊਗਾ। ਨਿਹੰਗ ਸਿੰਘ ਕਹਿਣ ਲੱਗਾ, ਜਥੇਦਾਰ ਉਹਨੇ ਨਹੀਂ ਬਾਹਰ ਆਉਣਾ। ਇਹਦੇ ਜੱਸਾ ਸਿੰਘ ਆਹਲੂਵਾਲੀਆ ਨਿਹੰਗ ਸਿੰਘ ਦੇ ਨਾਲ ਗੱਲਾਂ ਹੀ ਕਰ ਰਿਹਾ ਸੀ, ਜਾਂ ਇੰਨੇ ਚਿਰ ਨੂੰ ਸਰਹੰਦ ਦੇ ਕਿਲੇ ਦਾ ਵੱਡਾ ਦਰਵਾਜ਼ਾ ਖੁੱਲ੍ਹਾ ਤੇ ਜੈਨ ਖਾਂ ਹਜ਼ਾਰਾਂ ਦੀ ਤਾਦਾਦ ਵਿੱਚ ਫੌਜ ਲੈ ਕੇ ਤੇ ਮੈਦਾਨ ਵਿੱਚ ਨਿੱਤਰ ਆਇਆ। ਜਦੋਂ ਨਿਹੰਗ ਸਿੰਘ ਨੇ ਵੇਖਿਆ ਤੇ ਨਿਹੰਗ ਸਿੰਘ ਆਵਾਜ਼ ਦੇ ਕੇ ਕਹਿਣ ਲੱਗਾ, ਜਥੇਦਾਰਾ ਉਹ ਤੇਰੀ ਜ਼ਬਾਨ ਤੇ ਰੱਬ ਦਾ ਵਾਸਾ, ਤੂੰ ਕਿਹਾ ਉਹ ਵੇਖ ਜੈਨ ਖਾਂ ਫੌਜ ਲੈ ਕੇ ਮੈਦਾਨ ਵਿੱਚ ਆ ਗਿਆ। ਤੇ ਜੱਸਾ ਸਿੰਘ ਆਹਲੂਵਾਲੀਆ ਨੇ ਆਖਿਆ, ਖਾਲਸਾ ਜੀ ਹੁਣ ਬਚ ਕੇ ਨਾ ਚੱਲਿਆ ਜਾਵੇ, ਜੇ ਅੱਜ ਬਚ ਗਿਆ ਉਸ ਤੋਂ ਬਾਅਦ ਕਦੇ ਵੀ ਪੈਂਤੀ ਹਜ਼ਾਰ ਸਿੱਖਾਂ ਦੇ ਡੁੱਲੇ ਖੂਨ ਦਾ ਆਪਾਂ ਬਦਲਾ ਨਹੀਂ ਲੈ ਸਕਦੇ। ਇਹਨੂੰ ਮੈਦਾਨ ਵਿੱਚ ਆ ਲੈਣ ਦਿਓ, ਦਾੜ ਦੇ ਥੱਲੇ ਆ ਲੈਣ ਦਿਓ, ਰੀਹ ਦੇ ਨਾਲ ਚੱਬਣਾ ਹੈ। ਜਦੋਂ ਮੈਦਾਨ ਵਿੱਚ ਆ ਗਿਆ ਨਾ ਜੈਨ ਖਾਂ ਤੇ ਜੱਸਾ ਸਿੰਘ ਆਹਲੂਵਾਲੀਆ ਸਿੰਘਾਂ ਨੂੰ ਆਵਾਜ਼ ਦੇ ਕੇ ਕਹਿਣ ਲੱਗਾ, ਚਲਾਓ ਤੀਰ, ਕਰੋ ਤੀਰਾਂ ਦੀ ਵਰਖਾ। ਜਦੋਂ ਸਿੰਘਾਂ ਨੇ ਤੀਰ ਚਲਾਏ ਨਾ, ਤੇ ਜਦੋਂ ਤੀਰ ਚੱਲਦੇ ਵੇਖੇ ਜੈਨ ਖਾਨ ਨੇ ਮੱਥੇ ਨੂੰ ਹੱਥ ਮਾਰਿਆ, ਸੂਈਏ ਨੇ ਖਬਰ ਗਲਤ ਦੇ ਦਿੱਤੀ। ਸੂਈਆ ਕਹਿੰਦਾ ਸੀ ਰਾਤ ਨੂੰ ਸਿੰਘ ਸੌਂ ਜਾਂਦੇ, ਇਹਨਾਂ ਦਾ ਇੱਕ ਵੀ ਬੰਦਾ ਨਹੀਂ ਜਾਗਦਾ, ਪਰ ਤੀਰ ਤੇ ਸਿੱਖ ਹੀ ਚਲਾ ਰਹੇ ਆ, ਤੇ ਹੁਣ ਜਾਨ ਬਚਾ ਲੈਣੀ ਚਾਹੀਦੀ ਹੈ, ਭੱਜ ਲੈਣਾ ਚਾਹੀਦਾ। ਇਹ ਪਿਛਾਂਹ ਨੂੰ ਮੁੜਨ ਲੱਗਾ ਤੇ ਪਿਛੇ ਪਾਸੇ ਖਲੋ ਪਿਛਲੇ ਪਾਸੇ ਖਲੋਤਾ ਸੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹਰੀ ਸਿੰਘ ਭੰਗੀ। ਸਰਦਾਰ ਹਰੀ ਸਿੰਘ ਭੰਗੀ ਨੇ ਆਵਾਜ਼ ਦੇ ਕੇ ਆਖਿਆ, ਬੱਚੂ ਸਾਡਾ ਪੈਂਤੀ ਹਜ਼ਾਰ ਮਾਰ ਕੇ ਚੱਲਿਆ ਕਿਹੜੀ ਮਾਂ ਦੇ ਕੋਲ ਆ, ਚੱਲ ਮੈਦਾਨ ਵਿੱਚ ਤੈਨੂੰ ਮਾਰ ਕੇ ਤੇ ਪੈਂਤੀ ਹਜ਼ਾਰ ਸਿੱਖਾਂ ਦੇ ਡੁੱਲੇ ਖੂਨ ਦਾ ਬਦਲਾ ਲੈਣਾ ਹੈ। ਪਿਛਲੇ ਪਾਸੇ ਹਰੀ ਸਿੰਘ ਦੇ ਪਾਸੇ ਭਾਈ ਥਰਾ ਸਿੰਘ, ਸਾਹਮਣੇ ਆ ਕੇ ਖਲੋ ਗਿਆ ਜੱਸਾ ਸਿੰਘ ਆਹਲੂਵਾਲੀਆ। ਸਿੰਘਾਂ ਨੇ ਚਾਰੇ ਪਾਸਿਓਂ ਸਖਤੀ ਦੇ ਨਾਲ ਪਾਇਆ ਘੇਰਾ, ਅਕਾਲ ਅਕਾਲ ਦੇ ਜੈਕਾਰੇ ਛੱਡ ਕੇ ਜੈਨ ਖਾਨ ਦੇ ਉੱਤੇ ਹਮਲਾ ਹੈ
ਹੱਲਾ ਬੋਲਿਆ ਹੋ ਦੇ ਹੋ, ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਮੌਤ ਉਡੀਕਦੀ ਆ ਸਿਰ ਤੇ ਕੂਕਦੀ। ਹੱਲਾ ਬੋਲਿਆ ਅਖੀਰੀ।
ਹਾਜ਼ਰ ਹੋਇਆ। ਇਸੇ ਤਰ੍ਹਾਂ ਬਾਬਾ ਕਾਲਾ ਮਾਹਿਰ ਜੀ, ਉਹਨਾਂ ਦੀ ਯਾਦ ਵਿੱਚ ਬਹੁਤ ਸਾਰਾ ਸਤਿਕਾਰ ਗੁਰੂ ਕੇ ਪਿਆਰੇ ਨੇ ਭੇਜਿਆ। ਬਾਬਾ ਨੰਦ ਸਿੰਘ ਜੀ ਭੰਗੜ, ਮਰਗਿੰਦਪੁਰ ਵਾਲੇ ਬਾਬਾ ਜੀ ਉਹ ਆ ਰਹੇ ਆ, ਰਸਤੇ ਵਿੱਚ ਮੋਟਰਸਾਈਕਲ ਲੱਗੇ ਹੋਏ ਆ, ਜਿਨ੍ਹਾਂ ਦੇ ਵੀ ਆ ਭਾਈ ਕਿਰਪਾ ਕਰਕੇ ਇੱਕ ਪਾਸੇ ਤੇ ਕਰ ਲਵੋ। ਸੱਚੇ ਸਾਊਂਡ ਵਾਲੇ ਵੀਰ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਸੋਹਣਾ ਸੋਹਣਿਆ ਸੱਚੇ ਪਾਤਸ਼ਾਹ ਮਹਾਰਾਜ ਦੇ ਮਿਸ਼ਨ ਜਥਾ ਗਿਆਨੀ ਗੁਰਚਰਨ ਸਿੰਘ ਜੀ ਚੰਨ ਧਾਰੀਵਾਲ, ਜਿਨ੍ਹਾਂ ਨੇ ਸਾਡੇ ਤੋਂ ਬਾਅਦ ਤੁਹਾਡੇ ਦਰਸ਼ਨ ਕਰਨੇ ਆ, ਉਹਨਾਂ ਦੇ ਸਾਰੇ ਹੀ ਜਥੇ ਨੇ ਸਤਿਕਾਰ ਦੇ ਕੇ ਨਵਾਜਿਆ। ਪੱਧਰੀ ਇਸੇ ਤਰ੍ਹਾਂ ਭਾਈ ਹੀਰਾ ਸਿੰਘ ਜੀ ਸਭਰਾ ਬਹੁਤ ਪੁਰਾਣੇ ਕਵੀਸ਼ਰ ਆ, ਸੱਚੇ ਪਾਤਸ਼ਾਹ ਮਹਾਰਾਜ ਦੀ ਮਿਹਰ ਆ, ਸਤਿਗੁਰਾਂ ਦੇ ਚਰਨਾਂ ਵਿੱਚ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਰਦੇ ਹਾਂ। ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸੇਵਾ ਲੈਂਦੇ ਰਹਿਣ। ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਗਲਾ ਪ੍ਰੋਗਰਾਮ ਬਾਬਾ ਜੀ ਹੋਣਾਂ ਦੇ ਪਾਸੋਂ ਸਰਵਣ ਕਰੋ। ਇਹ ਢਾਡੀ ਜਥਾ ਹਜ਼ੂਰੀ ਢਾਡੀ ਜਥਾ ਸੰਪਰਦਾਇ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ, ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਬਾਰ੍ਹਵੇਂ ਜਾਨਸ਼ੀਨ ਮਹਾਂਪੁਰਖ ਸ਼੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਜਿਨ੍ਹਾਂ ਮਹਾਂਪੁਰਖਾਂ ਦੀਆਂ ਅਸੀਸਾਂ ਸਦਕਾ ਤੁਹਾਡੀ ਸੇਵਾ ਵਿੱਚ ਹਾਜ਼ਰੀ ਭਰਨ ਵਾਸਤੇ ਹਾਜ਼ਰ ਹੋਏ ਹਾਂ। ਸਤਿਕਾਰਯੋਗ ਸੱਚਖੰਡ ਵਾਸੀ ਬਾਬਾ ਜੱਸਾ ਸਿੰਘ ਜੀ ਝਾਟ ਸਾਹਿਬ ਵਾਲੇ ਮਹਾਂਪੁਰਖ, ਸੱਚਖੰਡ ਵਾਸੀ ਸ਼੍ਰੀ ਮਾਨ ਸੰਤ ਬਾਬਾ ਗੁੱਜਰ ਸਿੰਘ ਸਾਹਿਬ ਜੀ ਝਾਟ ਸਾਹਿਬ ਵਾਲੇ ਮਹਾਂਪੁਰਖ, ਉਹਨਾਂ ਦੀ ਅੰਸ਼ ਬੰਸ ਦੇ ਵਿੱਚ ਬਾਬਾ ਹਰਵਿੰਦਰ ਸਿੰਘ ਜੀ, ਬਾਬਾ ਜਸਪਾਲ ਸਿੰਘ ਜੀ, ਸਾਰੇ ਸਿੰਘਾਂ ਨਾਲ ਲੈ ਕੇ ਬੜੇ ਪਿਆਰ ਦੇ ਨਾਲ ਹਾਜ਼ਰੀ ਲਵਾ ਰਹੇ ਆ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਭ ਦੀ ਚੜ੍ਹਦੀ ਕਲਾ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ। ਭਾਈ ਬਲਵਿੰਦਰ ਸਿੰਘ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ, ਆਪ ਨਗਰ ਦੀਆਂ ਸੰਗਤਾਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਮਾਫੀ, ਅੰਮ੍ਰਿਤ ਛਕੋ, ਤਿਆਰ ਬਰ ਤਿਆਰ ਹੋਵੋ ਜੀ। ਸ਼ੁਕਰਾਨਾ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਤਿਕਾਰਯੋਗ ਭਾਈ ਗੁਰਤਾਪ ਪ੍ਰਤਾਪ ਸਿੰਘ ਜੀ ਸੁੱਗਾ ਢਾਡੀ ਜਥਾ, ਜਿਨ੍ਹਾਂ ਨੇ ਬੜਾ ਮਾਣ ਮੱਤਾ ਇਤਿਹਾਸ ਸੁਣਾ ਕਰਕੇ ਆਪ ਸੰਗਤਾਂ ਨੂੰ ਸਤਿਗੁਰਾਂ ਦੇ ਚਰਨਾਂ ਨਾਲ ਜੋੜਨਾ ਕੀਤਾ ਏ। ਸਾਰੀਆਂ ਸੰਗਤਾਂ ਨੂੰ ਬਾਬਾ ਕਾਲਾ ਮਾਰ ਜੀ ਦੇ ਸਾਲਾਨਾ ਜੋੜ ਮੇਲੇ ਤੇ ਪਹੁੰਚਣ ਤੇ ਜੀ ਆਇਆਂ ਬੇਅੰਤ ਬੇਅੰਤ ਵਧਾਈਆਂ ਹੋਣ। ਜਿੱਥੇ ਬਾਬਾ ਹਰਵਿੰਦਰ ਸਿੰਘ ਜੀ ਮਹਾਂਪੁਰਖ ਝਾੜ ਸਾਹਿਬ ਵਾਲੇ ਪਹੁੰਚੇ ਹਨ, ਉਹਨਾਂ ਦੇ ਨਾਲ ਬਾਬਾ ਪਾਲ ਸਿੰਘ ਜੀ ਉਹ ਵੀ ਪਹੁੰਚੇ ਹਨ, ਬਾਬਾ ਧਰਮ ਸਿੰਘ ਜੀ ਪੱਟੀ ਮੋੜ ਵਾਲੇ ਉਹ ਵੀ ਪਹੁੰਚੇ ਆ, ਬਾਬਾ ਆਨੰਦ ਸਿੰਘ ਜੀ ਭੰਗੜ ਸਾਹਿਬ ਮਰਗਿੰਦਪੁਰੇ ਵਾਲੇ ਉਹ ਰਾਤ ਵੀ ਹਾਜ਼ਰੀ ਲਵਾ ਕੇ ਗਏ ਜਥੇ ਸਮੇਤ, ਹੁਣ ਵੀ ਥੋੜੇ ਸਮੇਂ ਤੱਕ ਪਹੁੰਚ ਰਹੇ ਹਨ। ਸੋ ਹੁਣ ਸਾਡੇ ਪਾਸ ਸਾਡੇ ਆਪਣੇ ਇਲਾਕੇ ਦੇ ਸਤਿਕਾਰਯੋਗ ਭਾਈ ਗੁਰਚਰਨ ਸਿੰਘ ਜੀ ਚੰਨ ਇੱਕ ਘੰਟੇ ਵਾਸਤੇ ਆਪ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਹੋਣ, ਜੀ ਆਇਆਂ ਨੂੰ। ਸੋ ਆਓ ਹੁਣ ਸਾਡੇ ਪਾਸ ਜੋ ਕਵੀਸ਼ਰ ਜਥਾ ਪਹੁੰਚਿਆ ਏ, ਬਹੁਤ ਮੇਲੇ ਦਾ ਆਨੰਦ ਆ ਰਿਹਾ ਏ, ਬਹੁਤ ਬਖਸ਼ਿਸ਼ਾਂ ਰਹਿਮਤਾਂ ਵਰਤ ਰਹੀਆਂ ਹਨ। ਇਹ ਮਹਾਂਪੁਰਖਾਂ ਦੀ ਧਰਤੀ, ਮਹਾਂਪੁਰਖਾਂ ਦਾ ਨਗਰ, ਨਾਮ ਜਪਣ ਵਾਲੀਆਂ ਰੂਹਾਂ ਦਾ ਨਗਰ ਹੈ। ਸੋ ਬਾਬਾ ਕਾਲਾ ਮਾਰ ਜੀ ਦੇ ਸਥਾਨ ਤੇ ਬੜੀਆਂ ਪਰਸੋਂ ਤੋਂ ਬੇਅੰਤ ਬੇਅੰਤ ਰੌਣਕਾਂ, ਬੇਅੰਤ ਬਾਣੀ ਦੇ ਜਾਪ, ਰਾਗੀ ਢਾਡੀ ਮਹਾਂਪੁਰਖ ਪਹੁੰਚ ਰਹੇ ਹਨ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗ੍ਹਾ ਤੇ ਆ ਕੇ ਵੇਖਿਆ ਜਾ, ਮਹਿਮਾ ਬਾਬੇ ਦੀ ਅਪਰ ਅਪਾਰ ਦਿਸੇ। ਸੇਵਾਦਾਰ ਪਏ ਥਾਂ ਥਾਂ ਤੇ ਕਰਨ ਸੇਵਾ, ਸੇਵਾ ਚੱਲਦੀ ਬੇਸੁਮਾਰ ਦਿਸੇ।
ਉਹ ਜਿੱਧਰ ਵੇਖਿਆ ਰੌਣਕਾਂ ਲੱਗੀਆਂ ਨੇ, ਸੋਭਾ ਹੋਵਦੀ ਧੂੜ
ਸਵਾਈ ਤੇਰੀ।
ਕਾਲਾ ਮਾਰ ਜੀ ਬਾਬਾ ਜੀ ਧੰਨ ਹੈ ਤੂੰ, ਧੰਨ ਧੰਨ ਬਾਬਾ ਵਡਿਆਈ ਤੇਰੀ।
ਓ ਬਾਬਾ ਕਾਲਾ ਮਾਰ ਜੀ, ਤੇਰੇ ਦਰਬਾਰ ਵਿੱਚੋਂ ਕੋਈ ਹੋ ਕੇ ਨਾ ਜਾਏ ਨਾਰਾਜ਼ ਬਾਬਾ। ਬਿਨਾਂ ਬੋਲਿਆ ਸਭ ਕਿਛ ਜਾਣਦਾ ਏ, ਪੂਰੀ ਹੋਵਦੀ ਦਿਲਾਂ ਦੀ ਆਸ ਬਾਬਾ।
ਉਹ ਤਾਈਓ ਲੋਕ ਸਾਰੇ ਤੈਨੂੰ ਮੰਨਦੇ ਨੇ, ਲੋਕਾਂ ਵੇਖ ਲਈ ਦਿਲੀ ਸਚਾਈ ਤੇਰੀ। ਕਾਲਾ ਮਾਰ ਜੀ ਬਾਬਾ ਜੀ ਧੰਨ ਹੈ ਤੂੰ, ਧੰਨ ਧੰਨ ਬਾਬਾ ਵਡਿਆਈ।
ਸ਼ਹੀਦੋਂ ਕੀ ਚਿਤਾਓਂ ਪਰ ਲੱਗੇਂਗੇ ਹਰ ਬਰਸ ਮੇਲੇ। ਸੋ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸੋ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਪੰਜਾਬ ਚੈਨਲ ਦੇ ਰਾਹੀਂ ਪਿੰਡ ਚੂਸਲੇਵੜ, ਮੇਨ ਪੱਟੀ ਭਿੱਖੀਵਿੰਡ ਰੋਡ ਤੇ ਪਿੰਡ ਚੂਸਲੇਵੜ ਆ ਜਿਹੜਾ, ਉੱਥੇ ਧੰਨ ਧੰਨ ਬਾਬਾ ਕਾਲੇ ਮਾਰ ਜੀ ਦੇ ਤਪ ਸਥਾਨਾਂ ਤੇ ਵੱਡੀ ਪੱਧਰ ਉੱਤੇ ਅੱਜ ਮੇਲਾ ਮਨਾਇਆ ਜਾ ਰਿਹਾ, ਸਮੂਹ ਨਗਰ ਨਿਵਾਸੀਆਂ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ। ਇਸ ਟਾਈਮ ਇਹ ਮੇਲਾ ਪ੍ਰਬੰਧਕ ਕਮੇਟੀ ਸਾਡੇ ਵਿਚਕਾਰ ਹੈ, ਖੜੇ ਨੇ ਸਟੇਜ ਸਕੱਤਰ ਬਾਬਾ ਸਰਜੀਤ ਸਿੰਘ ਜੀ ਔਰ ਕਮੇਟੀ ਦੇ ਪ੍ਰਧਾਨ ਭਾਈ ਗੁਰਲਾਲ ਸਿੰਘ ਜੀ, ਤੇ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਇਹਨਾਂ ਤੋਂ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ।
ਇਹ ਪਾਵਨ ਸਥਾਨ ਮਹਾਂਪੁਰਖ ਬਾਬਾ ਕਾਲਾ ਮਾਰ ਜੀ ਦਾ, ਜੋ ਕਿ ਪੁਰਾਤਨ ਸਮੇਂ ਤੋਂ ਇਸ ਸਥਾਨ ਤੇ ਮਹਾਂਪੁਰਖਾਂ ਦੇ ਤਪ ਸਥਾਨ ਬਣੇ ਆ। ਬੜੀਆਂ ਸਰਧਾ ਭਾਵਨਾ ਲੈ ਕਰਕੇ ਸੰਗਤਾਂ ਆਉਂਦੀਆਂ ਏ ਔਰ ਸੌ ਸਾਲ ਤੋਂ ਪੁਰਾਣਾ ਕਰੀਰ ਆ। ਉਸ ਦਰਖਤ ਦੀ ਜਿਹੜੀ ਯਾਦ ਆ, ਉਹ ਮਹਾਂਪੁਰਖਾਂ ਦੇ ਨਾਲ ਜੁੜੀ ਆ। ਤੇ ਅੱਜ ਤਨ ਮਨ ਧਨ ਨਾਲ ਸੇਵਾ ਕਰਕੇ ਨਗਰ ਚੂਸਲੇਵੜ ਇਲਾਕਾ ਨਿਵਾਸੀ, ਬਾਹਰੋਂ ਸੰਗਤਾਂ, ਐਨ ਆਰ I ਵੀਰ ਬੇਅੰਤ ਬੇਅੰਤ ਸੇਵਾ ਭੇਜ ਕਰਕੇ ਆ ਸਾਡੇ ਲੱਗ ਗਿਆ ਗਲੋਬਸ ਆ, ਸੋਮਾ ਕੰਪਨੀ ਵੀ ਕਹਿੰਦੇ ਆ, ਇਹਨਾਂ ਵੱਲੋਂ ਬੜਾ ਹਰ ਸਾਲ ਵੱਡਾ ਸਹਿਯੋਗ ਆਉਂਦਾ ਹੈ। ਗੁਰੂ ਗਰੀਬ ਨਵਾਜ ਤੁਹਾਨੂੰ ਸਾਨੂੰ।
ਤੇ ਬਾਬਾ ਜੀ, ਆ ਜਿਹੜਾ ਇੱਕ ਛੋਟਾ ਜਿਹਾ ਸਰੋਵਰ ਆ, ਇਹਦੇ ਬਾਰੇ ਕੀ ਮਹਾਨਤਾ?
ਇਹ ਮਹਾਂਪੁਰਖਾਂ ਦੀ ਪੁਰਾਣੀ ਛੱਪੜੀ ਸੀ ਤੇ ਇੱਥੋਂ ਜਿਹੜਾ ਜਲ ਲੈਂਦਾ ਸੀ ਕੋਈ ਵੀ ਕੋਈ ਖਾਂਸੀ, ਪੁਰਾਣੀ ਖਾਂਸੀ ਆ, ਕਾਲੀ ਖਾਂਸੀ ਆ, ਤੇ ਚੁਲਾ ਲੈਣ ਦੇ ਨਾਲ ਹੀ ਗੁਰੂ ਦੀ ਬਖਸ਼ਿਸ਼ ਹੋ ਜਾਂਦੀ ਸੀ।
ਖੰਘ ਦੀ ਜਿੰਨੀ ਮਰੀਜ਼।
ਅੱਜ ਇਹ ਕੁੰਡ ਤਿਆਰ ਕੀਤਾ ਗਿਆ, ਸੱਤ ਸਰੋਵਰਾਂ ਦਾ ਅੰਮ੍ਰਿਤ ਲਿਆ ਕੇ ਮਹਾਂਪੁਰਖ ਇਹਨਾਂ ਦੇ ਕਰ ਕਮਲਾਂ ਦੇ ਨਾਲ ਇਹ ਜਿਹੜਾ ਕੁੰਡ ਆ ਤਿਆਰ ਹੋਇਆ ਹੈ।
ਸਭ ਤੋਂ ਪਹਿਲਾਂ ਤਾਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਇਹ ਧੰਨ ਧੰਨ ਬਾਬਾ ਕਾਲਾ ਮਾਰ ਜੀ ਦਾ ਜੋ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਤੇਈ ਸਾਉਣ ਨੂੰ, ਦੇਸੀ ਮਹੀਨਾ ਤੇਈ ਸਾਉਣ ਨੂੰ ਮਨਾਇਆ ਜਾਂਦਾ ਹੈ। ਦਿਨ ਵਾਰ ਦਾ ਨਹੀਂ ਕੋਈ ਵੀ, ਜੋ ਮਰਜ਼ੀ ਆਵੇ।
ਜੋ ਮਰਜ਼ੀ ਆਵੇ,
ਸ਼ੁਰੂ ਤੋਂ ਹੀ ਮਤਲਬ ਕੋਈ ਅਸੀਂ ਮੇਰੀ ਮੇਰੀ ਸੰਭਾਲ ਦੀ ਗੱਲ ਆ, ਕੋਈ ਦਸ ਬਾਰਾਂ ਸਾਲ ਹੋ ਗਏ ਆ, ਮਤਲਬ ਮੇਲਾ ਬਹੁਤ ਵੱਧ ਰਿਹਾ, ਤੁਸੀਂ ਵੇਖ ਹੀ ਰਹੇ ਜੀ। ਬੜੀ ਵਾਹਿਗੁਰੂ ਦੀ ਕਿਰਪਾ ਵਾ, ਸਾਲੋਂ ਸਾਲ ਵੱਧ ਰਿਹਾ, ਬਹੁਤ ਵਾਹਿਗੁਰੂ ਦੀ ਕਿਰਪਾ।
ਸਾਲੋਂ ਸਾਲ ਵੱਧ ਰਿਹਾ,
ਸਮੂਹ ਸਾਧ ਸੰਗਤ, ਨਗਰ ਚੂਸਲੇਵੜ ਦੀ ਸੰਗਤ, ਇਲਾਕੇ ਨਿਵਾਸੀ ਜੋ ਵੀ ਸੰਗਤ ਆ, ਸਾਡੇ ਲਾਗੇ ਕੰਪਨੀ ਆ ਗਲੋਬਸ ਵੇਅਰ ਹਾਊਸ, ਉਹਨਾਂ ਦੇ ਸਟਾਫ ਵੱਲੋਂ, ਸੀਨੀਅਰ ਮੈਨੇਜਮੈਂਟ ਵੱਲੋਂ, ਇੱਥੇ ਗੱਲਾ ਮਜ਼ਦੂਰ ਯੂਨੀਅਨ ਆ, ਸਫਾਈ ਕਰਮਚਾਰੀ, ਜਿੰਨਾ ਵੀ ਸਟਾਫ ਆ, ਸਿਕਿਉਰਿਟੀ ਸਟਾਫ ਆ, ਕ੍ਰਿਸ਼ਨਾ ਸਿਕਿਉਰਿਟੀ, ਉਹਨਾਂ ਵੱਲੋਂ ਵੀ ਆਪਦੇ ਤਨ ਮਨ ਧਨ ਨਾਲ ਸੇਵਾ ਕੀਤੀ ਜਾਂਦੀ। ਜਿੰਨੇ ਮੁੰਡੇ ਇੱਥੇ ਜੋਬ ਕਰਦੇ ਆ, ਉਹ ਆਪਣਾ ਦਸਵੰਧ ਕੱਢ ਕੇ ਬੜੇ ਸ਼ਰਧਾ ਨਾਲ ਇੱਥੇ ਕਮਾਈ ਸਫਲਾ ਕਰਦੇ ਨੇ।
ਕਮਾਈ ਸਫਲਾ ਕਰਦੇ ਆ।
ਬਹੁਤ ਹੀ ਪੁਰਾਣਾ, ਕੱਲ੍ਹ ਦੇ ਪਰਸੋਂ ਦੇ ਰੋਜ਼ ਤੋਂ ਮਹਾਰਾਜ ਦੇ ਪ੍ਰਕਾਸ਼ ਹੋਏ ਨੇ। ਦੋ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ, ਇੱਕ ਸਮੂਹ ਸਾਧ ਸੰਗਤ ਨਗਰ ਚੂਸਲੇਵੜ ਕੁਛ ਸਿੰਘਾਂ ਵੱਲੋਂ ਕਰਵਾਇਆ ਗਿਆ ਇੱਕ ਜੀ। ਅਤੇ ਹਰ ਕੋਈ ਆਪਣੀ ਸ਼ਰਧਾ ਨਾਲ ਗੁਰੂ ਘਰੋਂ ਆ ਕੇ, ਗੁਰੂ ਘਰ ਘਾਟਾ ਨਹੀਂ ਕਿਸੇ ਚੀਜ਼ ਦਾ।
ਬਿਲਕੁਲ।
ਜਿਹੜੀ ਇਹ ਛੱਪੜੀ ਦੀ ਗੱਲ ਕਰ ਰਹੇ ਸੀ, ਸਾਡੀ ਸੰਭਾਲ 'ਚ ਅਸੀਂ ਵੇਖਿਆ ਇਹ ਕੱਚਾ ਹੁੰਦਾ ਸੀ ਜੀ, ਅਤੇ ਕੋਈ ਵੀ ਆ ਕੇ ਇੱਥੋਂ ਜਦੋਂ ਕਿਸੇ ਨੂੰ ਕੋਈ ਬਜ਼ੁਰਗ ਦੱਸਦੇ ਆ ਕਿ ਜਿੰਨੀ ਕਿਸੇ ਨੂੰ ਖੰਘ ਪੁਰਾਣੀ ਸੀ, ਕਿਤੇ ਉਹ ਆਰਾਮ ਨਹੀਂ ਸੀ ਆਉਂਦਾ, ਉਹ ਇੱਥੋਂ ਆ ਕੇ ਜਲ ਲੈ ਕੇ ਅਤੇ ਖਾ ਖਾਂਦੇ ਸੀ।
ਹੂੰ ਵਾਹ ਵਾਹ
ਜਦੋਂ ਠੀਕ ਹੋਣ ਤੋਂ ਬਾਅਦ ਫਿਰ ਉਹ ਕਾਲੇ ਮਾਂਹ ਇੱਥੇ ਚੜ੍ਹਾ ਕੇ ਜਾਂਦੇ ਸੀ ਨਾਲ ਬੋਕਰ।
ਵਾਹ ਜੀ ਵਾਹ,
ਰੀਤ ਤੁਰੀ ਆਉਂਦੀ ਆ ਜੀ ਬਹੁਤ ਪੁਰਾਣੀ, ਹੁਣ ਉਹਨੂੰ ਪੱਕਾ ਕਰਾ ਦਿੱਤਾ ਗਿਆ ਵਾ ਸਾਰੀ ਸੰਗਤ ਦੇ ਸਹਿਯੋਗ ਨਾਲ, ਮਹਾਂਪੁਰਖਾਂ ਦੇ ਆਸ਼ੀਰਵਾਦ ਨਾਲ। ਸੰਤ ਬਾਬਾ ਨੰਦ ਸਿੰਘ ਜੀ ਭੰਗੜ, ਉਹਨਾਂ ਵੱਲੋਂ ਟੱਪ ਲਗਾਇਆ ਗਿਆ ਸੀ।
ਵਾਹ ਜੀ ਵਾਹ।
ਕੱਲ੍ਹ ਉਹ ਆ ਕੇ ਜੋ ਪਵਿੱਤਰ ਸਰੋਵਰਾਂ ਦਾ ਜਲ ਆ, ਉਹਨਾਂ ਪਾ ਪਾ ਕੇ ਇਹਨੂੰ ਪਵਿੱਤਰ ਕੀਤਾ ਏ। ਅਤੇ ਸਾਧ ਸੰਗਤ ਨੂੰ ਸਭ ਨੂੰ ਬੇਨਤੀ ਆ,
ਕਿਹੜੇ ਸ਼ਬਦਾਂ ਨਾਲ ਵਧਾਈਆਂ ਦਿੰਦੇ ਹੋ ਸੰਗਤ ਨੂੰ?
ਬਹੁਤ ਹੀ ਸਾਧ ਸੰਗਤ ਦਾ ਧੰਨਵਾਦ ਤੇ ਬਾਬਾ ਜੀ ਦੇ ਮੇਲੇ ਦੀਆਂ ਸਾਰੀ ਦੇਸ਼ ਵਿਦੇਸ਼ ਵਸਦੀ ਸੰਗਤ ਨੂੰ ਸਾਡੇ ਵੱਲੋਂ, ਸਾਡੇ ਨਗਰ ਵੱਲੋਂ ਲੱਖ ਲੱਖ ਵਧਾਈਆਂ ਜੀ। ਤੇ ਆਸ ਕਰਦੇ ਹਾਂ ਵੀ ਬਾਕੀ ਅੱਗੇ ਤੋਂ ਵੀ ਨਗਰ ਤੇ ਸਾਧ ਸੰਗਤ ਜੋ ਵੀ ਦੇਸ਼ ਵਿਦੇਸ਼ ਆ, ਉਹ ਅੱਗੇ ਤੋਂ ਵੱਧ ਚੜ੍ਹ ਕੇ ਸਹਿਯੋਗ ਕਰਨ, ਇਹ ਮੇਲੇ ਨੂੰ ਵਧਾਉਣ। ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ ਹਰ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ, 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 ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ ਸਤਨਾਮ ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਸਤਨਾਮ ਵਾਹਿਗੁਰੂ।